ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ। ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਅੱਜ ਤੁਹਾਨੂੰ ਇੱਕ ਐਸੀ ਵੀਡੀਓ ਦਿਖਾਵਾਂਗੇ ਜਿਸ ਦੇ ਨਾਲ ਤੁਹਾਡੀ ਰੂਹ ਤਾਂ ਕੰਬੇਗੀ, ਪਰ ਨਾਲ ਦੀ ਨਾਲ ਤੁਸੀਂ ਸੈਲੂਟ ਵੀ ਕਰੋਗੇ ਜਿਸ ਨੇ ਉਸ ਬੱਚੀ ਦੀ ਜਾਨ ਬਚਾਈ ਹੈ। ਗੱਲ ਕਰਾਂਗੇ ਅ, ਖੁਸ਼ਬੂ ਪਾਟਨੀ ਦੀ, ਯਾਨੀ ਕਿ Disha Patani ਦੀ sister. Disha Patani ਨੂੰ ਅਸੀਂ ਸਾਰੇ ਜਾਣਦੇ ਹਾਂ, ਬਾਲੀਵੁੱਡ ਇੰਡਸਟਰੀ ਦੀ ਅ, ਬਹੁਤ ਅੱਛੀ ਅਦਾਕਾਰਾ ਹੈ ਔਰ ਬੜਾ ਮੰਨਿਆ ਪਰਮੰਨਿਆ ਚਿਹਰਾ ਹੈ। ਔਰ ਉਹਨਾਂ ਦੀ ਸਿਸਟਰ ਖੁਸ਼ਬੂ ਪਾਟਨੀ, ਯਾਨੀ ਕਿ ਉਹ ਆਰਮੀ ਆਫੀਸਰ ਵੀ ਰਹਿ ਚੁੱਕੇ ਨੇ। ਉਹਨਾਂ ਨੇ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀ। ਹਾਲਾਂਕਿ ਉਹਨਾਂ ਦੇ ਸੋਸ਼ਲ ਮੀਡੀਆ ਤੇ ਅਸੀਂ ਪਹਿਲਾਂ ਵੀ ਦੇਖਿਆ ਕਿ ਉਹ ਬੱਚਿਆਂ ਦੇ ਨਾਲ ਆਪਣਾ ਸਮਾਂ ਜਿਹੜਾ ਜ਼ਿਆਦਾ ਬਤੀਤ ਕਰਦੇ ਨੇ ਔਰ ਚਾਹੇ ਬੱਚਿਆਂ ਨੂੰ ਪਾਰਟੀ ਦੇਣੀ ਹੈ, ਬੱਚਿਆਂ ਦੀ ਕੋਈ ਵੀ ਪ੍ਰੋਬਲਮ ਹੈ, ਉਹਨਾਂ ਦਾ ਸੋਲੂਸ਼ਨ ਕਰਨਾ ਹੈ। ਤੇ ਅੱਜ ਜਿਹੜੀ ਉਹਨਾਂ ਨੇ ਵੀਡੀਓ ਸ਼ੇਅਰ ਕੀਤੀ, ਉਹ ਕੀਤੀ ਹੈ ਇੱਕ ਬੱਚੀ ਜਿਹਨੂੰ Rescue ਕੀਤਾ ਉਹਨਾਂ ਨੇ ਔਰ ਉਹਨਾਂ ਦੇ ਘਰ ਦੀ ਬੈਕ ਸਾਈਡ, ਯਾਨੀ ਕਿ ਉਹਨਾਂ ਦੇ ਫਲੈਟਸ ਦੀ ਬੈਕ ਸਾਈਡ ਤੇ ਕੋਈ ਉਸ ਬੱਚੀ ਨੂੰ ਅ, ਰੱਖ ਕੇ ਚਲਾ ਗਿਆ ਤੇ ਉਸਨੇ ਉਹ ਬੱਚੀ ਨੂੰ Rescue ਕੀਤਾ ਔਰ ਉਸ ਤੋਂ ਬਾਅਦ ਫਿਰ ਉਸ ਨੂੰ ਪਹੁੰਚਾਇਆ ਹਸਪਤਾਲ, ਪੁਲਿਸ ਦੇ ਹਵਾਲੇ ਕੀਤਾ, ਹਸਪਤਾਲ ਪਹੁੰਚਾਇਆ, ਜਿਸ ਤੋਂ ਬਾਅਦ ਬੱਚੀ ਦੀ ਜੋ ਅ, ਹਾਲਤ, ਜਦੋਂ ਖੁਸ਼ਬੂ ਨੂੰ ਬੱਚੀ ਮਿਲਦੀ ਹੈ ਉਸ ਸਮੇਂ ਕੀ ਹਾਲਤ ਹੁੰਦੀ ਹੈ ਔਰ ਜਦੋਂ ਪੁਲਿਸ ਵਾਲੇ ਉਸ ਬੱਚੀ ਨੂੰ ਹਸਪਤਾਲ ਪਹੁੰਚਾਉਂਦੇ ਨੇ ਔਰ ਅ, ਖੁਸ਼ਬੂ ਉਹਨਾਂ ਦੇ ਪੇਰੈਂਟਸ ਨੂੰ ਲੱਭਣ ਦੇ ਵਿੱਚ ਵੀ ਬੜੀ ਮਦਦ ਕਰਦੀ ਹੈ ਔਰ ਫਾਈਨਲੀ ਉਹਨਾਂ ਦੇ ਅ, ਜੋ ਬੱਚੀ ਦੀ ਪੇਰੈਂਟਸ ਹੈ ਬੱਚੀ ਦੇ, ਉਹ ਉਹਨਾਂ ਨੂੰ ਮਿਲ ਜਾਂਦੇ, ਯਾਨੀ ਕਿ ਬਾਪ ਨਹੀਂ ਮਿਲਦਾ ਲੇਕਿਨ ਮਾਂ ਮਿਲ ਜਾਂਦੀ ਹੈ। ਔਰ ਬੇ- ਬੇਟੀ ਦਾ ਨਾਮ ਦੱਸਿਆ ਜਾ ਰਿਹਾ ਹੈ ਰਾਧਾ ਔਰ ਰੇਲਵੇ ਸਟੇਸ਼ਨ ਤੋਂ ਦੱਸਿਆ ਜਾ ਰਿਹਾ ਕਿ ਬੱਚੀ ਜਿਹੜੀ ਲਾਪਤਾ ਹੋਈ ਸੀ। ਔਰ ਸੋਸ਼ਲ ਮੀਡੀਆ ਤੋਂ ਵੀਡੀਓਜ਼ ਜਿਹੜੀਆਂ ਤਿੰਨੋਂ ਤਿੰਨ ਵੀਡੀਓਜ਼ ਉਹਨਾਂ ਨੇ ਸ਼ੇਅਰ ਕੀਤੀਆਂ ਨੇ, ਤਿੰਨੋਂ ਹੀ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀਆਂ ਨੇ। ਔਰ ਲਾਸਟਲੀ ਵੀਡੀਓ ਜਿਸ ਦੇ ਵਿੱਚ ਉਹ ਬੱਚੇ ਦੇ ਨਾਲ ਖੇਲਦੀ ਹੋਈ ਨਜ਼ਰ ਆ ਰਹੀ, ਯਾਨੀ ਕਿ ਰਾਧਾ ਦੇ ਨਾਲ ਖੇਲਦੀ ਹੋਈ ਨਜ਼ਰ ਆ ਰਹੀ ਹੈ ਖੁਸ਼ਬੂ। ਔਰ ਖੁਸ਼ਬੂ ਦੀ ਅਗਰ ਅਸੀਂ ਗੱਲ ਕਰੀਏ ਤਾਂ ਖੁਸ਼ਬੂ ਜੋ ਹੈ ਉਹ ਐਕਸ ਇੰਡੀਅਨ ਆਰਮੀ ਆਫੀਸਰ ਹੈ ਔਰ ਰਹਿ ਚੁੱਕੀ ਹੈ ਔਰ ਫਿਟਨੈਸ ਕੋਚ, ਐਂਟਰਪ੍ਰੈਨਿਓਰ, ਕਾਉਂਸਲਰ ਔਰ ਟੈਰੋ ਕਾਰਡ ਰੀਡਰ, ਯਾਨੀ ਕਿ ਬਹੁਤ ਸਾਰੇ ਕਿੱਤਿਆਂ ਦੇ ਵਿੱਚ ਉਹ ਆਪਣਾ ਹੱਥ ਜਿਹੜਾ ਉਹ ਅਜ਼ਮਾਉਂਦੀ ਹੈ ਔਰ ਅਜ਼ਮਾ ਵੀ ਚੁੱਕੀ ਹੈ, ਜਿਵੇਂ ਕਿ ਆਰਮੀ ਆਫੀਸਰ ਰਹਿ ਚੁੱਕੀ ਹੈ। ਇਸ ਤੋਂ ਇਲਾਵਾ ਅਗਰ ਗੱਲ ਕਰੀਏ ਉਹਨਾਂ ਦੀ ਤੇ ਜਿਮ ਦੀਆਂ ਵੀਡੀਓਜ਼, ਵਰਕਆਊਟ ਦੀਆਂ ਵੀਡੀਓਜ਼ ਬਹੁਤ ਜ਼ਿਆਦਾ ਵਾਇਰਲ ਹੁੰਦੀਆਂ ਨੇ ਉਹਨਾਂ ਦੀਆਂ, ਸਾਹਮਣੇ ਆਉਂਦੀਆਂ ਨੇ। ਪਰ ਇਹ ਜਿਹੜੀ ਵੀਡੀਓ ਜਿਸ ਦੇ ਵਿੱਚ ਉਹਨਾਂ ਨੇ ਬੱਚੀ ਨੂੰ Rescue ਕੀਤਾ, ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਔਰ ਹਰ ਸੋਸ਼ਲ ਮੀਡੀਆ ਪਲੇਟਫਾਰਮ ਤੇ ਅਗਰ ਅਸੀਂ ਦੇਖ ਰਹੇ ਹਾਂ ਤਾਂ ਖੁਸ਼ਬੂ ਦੀ ਇਹ ਵੀਡੀਓ ਸਾਹਮਣੇ ਆ ਰਹੀ ਹੈ, Disha Patani ਦੀ sister. ਤੇ Disha Patani ਦੇ ਨਾਲ ਵੀ ਹਮੇਸ਼ਾ ਅਸੀਂ ਦੋਨਾਂ ਨੂੰ ਦੇਖਦੇ ਹਾਂ ਸੋਸ਼ਲ ਮੀਡੀਆ ਤੇ ਖ- ਖੂਬ ਸਰਗਰਮ ਹੈ। ਔਰ ਸਭ ਤੋਂ ਵੱਡੀ ਗੱਲ ਹੈ, ਬਿਨਾਂ ਐਕਟਰਸ ਹੋਣ ਦੇ ਬਾਵਜੂਦ ਵੀ ਇਹਨਾਂ ਦੇ ਇੰਸਟਾਗ੍ਰਾਮ ਤੇ ਮਿਲੀਅਨ ਫਾਲੋਅਰਸ ਨੇ ਔਰ ਇਹਨਾਂ ਦੀ ਰੀਚ ਬਹੁਤ ਅੱਛੀ ਹੈ। ਇੰਸਟਾਗ੍ਰਾਮ ਦੀ ਅਗਰ ਅਸੀਂ ਦੇਖੀਏ ਤਾਂ ਸੋਸ਼ਲ ਮੀਡੀਆ ਤੇ ਪੰਦਰਾਂ ਮਿਲੀਅਨ ਜੋ ਹੈ ਵੀਡੀਓ ਚੱਲ ਚੁੱਕੀ ਹੈ ਜਿਸ ਦੇ ਵਿੱਚ ਇਹਨਾਂ ਨੇ ਬੱਚੀ ਨੂੰ Rescue ਕੀਤਾ। ਫਿਰ ਜਦੋਂ ਬੱਚੀ ਦੇ ਨਾਲ ਖੇਲਦੀ ਹੋਈ ਨਜ਼ਰ ਆਉਂਦੀ, ਉਸ ਵੀਡੀਓ ਦੇ ਵਿਊਜ਼ ਦੀ ਅਗਰ ਗੱਲ ਕਰੀਏ ਤਾਂ ਪੰਜ ਪੁਆਇੰਟ ਤਿੰਨ ਮਿਲੀਅਨ ਵਿਊਜ਼ ਨੇ। ਔਰ ਜਦੋਂ ਹਸਪਤਾਲ ਦੇ ਵਿੱਚ ਬੱਚੀ ਪਹੁੰਚ ਕੇ ਬਿਲਕੁਲ ਸਾਫ਼ ਸੁਥਰੀ ਔਰ ਠੀਕ ਠਾਕ ਰਹਿੰਦੀ ਹੈ ਤੇ ਉਸ ਦੇ ਵਿੱਚ ਵੀ ਜਦੋਂ ਰਾਧਾ ਦੇ ਨਾਲ ਨਜ਼ਰ ਆਉਂਦੀ ਹੈ ਖੁਸ਼ਬੂ ਪਾਟਨੀ, ਤੇ ਉਸ ਦੇ ਵਿਊਜ਼ ਦੀ ਅਗਰ ਗੱਲ ਕਰੀਏ ਤਾਂ ਉਹ ਵੀ ਤਕਰੀਬਨ ਤਕਰੀਬਨ ਅੱਠ ਮਿਲੀਅਨ ਹੋ ਚੱਲੇ ਨੇ। ਸੋ ਵੀਡੀਓ ਲੋਕਾਂ ਦੇ ਵੱਲੋਂ ਪਸੰਦ ਕੀਤੀ ਜਾ ਰਹੀ ਨੇ, ਲੋਕ ਜੋ ਨੇ ਅ, Disha Patani ਦੀ sister ਨੂੰ ਸੈਲਿਊਟ ਕਰ ਰਹੇ ਨੇ, thank you ਵੀ ਕਰ ਰਹੇ ਨੇ। ਔਰ ਜਦੋਂ ਮਾਂ ਦੇ ਨਾਲ ਬੱਚੀ ਮਿਲ ਜਾਂਦੀ ਹੈ ਉਸ ਤੋਂ ਬਾਅਦ ਕਿੰਨੀਆਂ ਦੁਆਵਾਂ ਨਿਕਲਦੀਆਂ ਨੇ ਅ, ਖੁਸ਼ਬੂ ਦੇ ਲਈ, ਉਹ ਵੀ ਜਿਹੜੀਆਂ ਨੇ ਸੋਸ਼ਲ ਮੀਡੀਆ ਤੇ ਲੋਕ ਵੀ ਦੇਖ ਰਹੇ ਨੇ ਔਰ ਲੋਕ ਖੁਦ ਵੀ ਬਹੁਤ ਜ਼ਿਆਦਾ ਦੁਆਵਾਂ ਦੇ ਰਹੇ ਨੇ। ਸੋ ਤੁਸੀਂ ਵੀ ਇਸ ਵੀਡੀਓ ਦੇ ਵੱਲ ਦੇਖੋ, ਇੱਕ ਵਾਰ ਤਾਂ ਤੁਹਾਡੀ ਵੀ ਜ਼ਰੂਰ ਰੂਹ ਕੰਬੂਗੀ, ਪਰ ਸ਼ਾਂਤੀ ਸਕੂਨ ਉਦੋਂ ਮਿਲ ਜਾਂਦਾ ਜਦੋਂ ਬੱਚੀ ਆਪਣੀ ਮਾਂ ਦੇ ਹੱਥ ਵਿੱਚ ਚਲੀ ਜਾਂਦੀ ਹੈ।